ਹਾਂ, ਜਿਹੜਾ ਲੱਗੀ ਆ, ਚਾਰ ਜਾਣਿਆਂ ਨੇ ਪਿੰਡ ਦਿਆਂ ਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਚਾਰ ਮੁੰਡਿਆਂ ਨੇ।
ਮਣੀ। ਆਪਣੀ ਉਹ ਚਲੀ ਗਈ।
ਦੋ ਮੁੰਡੇ ਫੜੇ ਗਏ ਆ, ਦੋ ਮੁੰਡੇ ਅਜੇ ਭਗੌੜੇ ਆ ਤੇ ਉਹਨਾਂ ਤੇ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਤੇ ਜਿਹੜੇ ਹਸਪਤਾਲ ਵਾਲੇ ਆ, ਇਹ ਵੀ ਨਹੀਂ ਕਾਰਵਾਈ ਕਰਨ ਰਹੇ। ਪਹਿਲਾਂ ਅਸੀਂ ਮਾਨਾ ਵਾਲੇ ਗਏ ਆ, ਮਾਨਾ ਵਾਲੇ ਵਾਲਿਆਂ ਨੇ ਗੁਰੂ ਨਾਨਕ ਭੇਜਤਾ, ਗੁਰੂ ਨਾਨਕ ਵਾਲਿਆਂ ਨੇ ਇਹ ਸਿਵਲ ਹਸਪਤਾਲ ਭੇਜਤਾ, ਸਿਵਲ ਵਾਲੇ ਫੇਰ ਕਹਿੰਦੇ ਆ ਮਾਨਾ ਵਾਲੇ ਲੈ ਜਾਓ। ਇੱਥੇ ਕੋਈ ਸੁਣਵਾਈ ਨਹੀਂ ਹੋਣ ਡਈ। ਸੁਣਵਾਈ ਕੀਤੀ ਜਾਵੇ। ਮੈਂ ਮੈਂ ਬੇਨਤੀ ਕਰਦਾ ਵਾਂ ਸੀਐਮ ਭਗਵੰਤ ਮਾਨ ਨੂੰ।